ਇੱਕ ਥਾਣਾ ਫੋਕਲ ਪੁਆਇੰਟ ਦੇ ਵਿੱਚ 12/12/2023 ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀ ਅੰਡਰ ਸੈਕਸ਼ਨ 420, 419, 467, 68, 71। ਉਹ ਮੁਕੱਦਮਾ ਜਿਹੜਾ ਇੱਕ ਕਮਲਜੀਤ ਦੇ ਬਿਆਨ ਤੇ ਕੀਤਾ ਗਿਆ ਸੀ, ਜੋ ਇੱਕ ਕੰਪਨੀ ਦੇ ਵਿੱਚ ਮੈਨੇਜਰ ਸੀ। ਉਹਨੇ ਇਹ ਦੱਸਿਆ ਵੀ ਸਾਡੇ ਜਿਹੜਾ ਕੰਪਨੀ ਦੇ ਨਾਲ ਇੱਕ ਟਾਟਾ ਸਟੀਲ ਦੇ ਜਿਹੜਾ ਇੱਕ ਫੇਕ ਅਕਾਊਂਟ ਬਣਾ ਕੇ ਤੇ ਕਿਸੇ ਨੇ ਸਾਡੇ ਨਾਲ 20 ਲੱਖ ਰੁਪਏ ਦੀ ਠੱਗੀ ਕੀਤੀ ਹੈ। ਉਹਦੀ ਜਿਹੜੀ ਸੁਪਰਵਿਜ਼ਨ ਹੈ, ਸਾਡੇ ਏਡੀਸੀਪੀ ਰੁਪਿੰਦਰ ਭੱਟੀ ਮੈਡਮ ਨੂੰ ਦਿੱਤੀ ਗਈ, ਉਹਨਾਂ ਦੇ ਨਾਲ ਸਾਈਬਰ ਸੈੱਲ ਦੀ ਉਹਨਾਂ ਦੀ ਟੀਮ। ਤਾਂ ਉਹਨਾਂ ਨੇ ਇੱਕ ਬਹੁਤ ਅੱਛਾ ਜਿਹੜਾ ਇਹ ਗਰੋਹ ਹੈ ਜਿਹੜਾ ਇਹ ਫੜਿਆ ਹੈ, ਜਿਹੜਾ ਗੈਂਗ, ਇਹਦੇ ਵਿੱਚ ਜਿਹੜਾ ਚਾਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ 'ਚ ਦੋ ਲੇਡੀਜ਼ ਆ, ਦੋ ਜੈਂਟਸ ਆ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਵੀ ਜਿਹੜੇ ਅੱਗੇ ਬੰਦਿਆਂ ਨੂੰ ਨੋਮੀਨੇਟ ਕੀਤਾ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਵਿੱਚ ਜਿਹੜੇ ਇਹ ਚਾਰੇ ਬੰਦੇ ਵੱਖ-ਵੱਖ, ਕੋਈ ਦੋ ਜਣੇ ਦਿੱਲੀ ਦੇ ਰਹਿਣ ਵਾਲੇ ਆ, ਹਰਿਆਣੇ ਦੇ ਆ ਤੇ ਜਿਹੜੇ ਅੱਗੇ ਕੁਝ ਬੰਦੇ ਹੋਰ ਨੋਮੀਨੇਟ ਕੀਤੇ ਉਹ ਅਦਰ ਸਟੇਟ ਦੇ ਆ। ਉਹਦੇ ਵਿੱਚ ਇਹਨਾਂ ਦੇ ਕੋਲੋਂ ਕਾਫੀ ਜਿਹੜੀ ਹੈ ਮਤਲਬ ਐਵੀਡੈਂਸ ਜਿਹੜੀ ਸਾਡੇ ਕੋਲ ਜਿਹੜੀ ਹੈ ਉਹ ਮਿਲੀ ਹੈ। ਉਹਦੇ ਵਿੱਚ ਇਹਨਾਂ ਕੋਲ ਬਹੁਤ ਲੈਪਟਾਪ ਮਿਲੇ ਆ, ਨਕਲੀ ਆਧਾਰ ਕਾਰਡ ਮਿਲੇ ਆ, ਬਾਇਓਮੈਟ੍ਰਿਕ ਮਸ਼ੀਨ ਮਿਲੀ ਹੈ, ਏਟੀਐਮ ਕਾਰਡ ਮਿਲੇ ਆ, ਸਕੈਨਰ ਮਿਲੇ ਆ, ਜਿਹਦੇ ਨਾਲ ਇਹ ਹਰ ਚੀਜ਼ ਨੂੰ ਜਿਹੜਾ ਫੇਕ ਅਕਾਊਂਟ ਬਣਾ ਲੈਂਦੇ ਸੀ, ਫੇਕ ਆਧਾਰ ਕਾਰਡ, ਜਿਹੜਾ ਆਧਾਰ ਕਾਰਡ ਬਣਾਉਣ ਤੋਂ ਬਾਅਦ ਫਿਰ ਇਹਨਾਂ ਫੇਕ ਅਕਾਊਂਟ ਖੁਲ੍ਹਾ ਲੈਣਾ, ਉਹਦੇ ਬਿਹਾਫ ਤੇ ਹੀ ਅਗਲੇ ਜਿਹੜੇ ਸਾਰੇ ਡਾਕੂਮੈਂਟਸ ਤਿਆਰ ਕਰਦੇ ਰਹਿੰਦੇ ਸੀ। ਇਹ ਸਾਡੀ ਟੀਮ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਹੈ, ਜਿਸ ਦੇ ਨਾਲ ਜਿਹੜਾ ਅਸੀਂ ਐਂਡ ਤੱਕ ਜਦੋਂ ਪਹੁੰਚਾਂਗੇ, ਜਿਵੇਂ ਕਿ ਇਹਨਾਂ ਦੇ ਕੋਲੋਂ 47 ਜਿਹੜੇ ਆ ਉਹ ਆਧਾਰ ਕਾਰਡ ਜਿਹੜੇ ਜਾਅਲੀ ਬਰਾਮਦ ਹੋਏ ਆ ਤੇ ਇਹਨਾਂ ਦੇ ਅਕਾਊਂਟਸ ਦੀਆਂ ਜਿਹੜੀ ਅਸੀਂ ਵੈਰੀਫਿਕੇਸ਼ਨ ਹੁਣ ਤੱਕ ਜਿਹੜੀ ਕੀਤੀ ਹੈ, ਉਹਦੇ 'ਚ ਬਹੁਤ ਸਾਰੇ ਜਿਹੜੇ ਇਨ ਕਰੋੜਸ ਪੈਸਿਆਂ ਦੀ ਜਿਹੜੀ ਹੈ ਟ੍ਰਾਂਜੈਕਸ਼ਨ ਹੋਈ ਹੈ। ਤਾਂ ਇਹ ਤੋਂ ਜਿਹੜਾ ਫਰਦਰ ਸਾਡੀ ਇਨਵੈਸਟੀਗੇਸ਼ਨ 'ਚ ਬਹੁਤ ਸਾਰੇ ਜਿਹੜੀਆਂ ਇਹਨਾਂ ਨੇ ਹੋਰ ਲੋਕਾਂ ਦੇ ਨਾਲ ਜਿਹੜੀ ਇਹ ਠੱਗੀ ਠੋਰੀ ਕੀਤੀ ਹੈ, ਉਸ ਤਰ੍ਹਾਂ ਦੀਆਂ ਜਿਹੜੀਆਂ ਉਹ ਸਾਰੀਆਂ ਉਜਾਗਰ ਹੋਣਗੀਆਂ ਤੇ ਅਸੀਂ ਐਂਡ ਤੱਕ ਪਹੁੰਚ ਕੇ ਜਿਹੜੇ ਹੋਰ ਇਹਨਾਂ ਦੇ ਰਹਿੰਦੇ ਜਿਹੜੇ ਨਾਲ ਬੰਦੇ ਆ, ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਜਲਦੀ ਗ੍ਰਿਫਤਾਰੀ ਕਰਾਂਗੇ। ਤੇ ਇਸ ਦੇ ਨਾਲ ਮੈਂ ਇੱਕ ਅਪੀਲ ਵੀ ਕਰਨਾ ਚਾਹੂੰਗਾ, ਜਿਵੇਂ ਕਿ ਇਹ ਐਡੀ ਵੱਡੀ ਕੰਪਨੀ ਹੈ ਜਿਹਦੇ ਇੱਕ ਅਕਾਊਂਟ ਟਾਟਾ ਸਟੀਲ ਦੇ ਨਾਮ ਤੇ ਉਹਨਾਂ ਨੇ ਖੁਲਵਾਇਆ, ਉਹਦੇ ਵਿੱਚ ਪੈਸਿਆਂ ਦੀਆਂ ਜਿਹੜੀਆਂ ਟ੍ਰਾਂਜੈਕਸ਼ਨ ਹੋਈ ਹੈ, ਬਟ ਉਹ ਵਿਦਆਊਟ ਵੈਰੀਫਿਕੇਸ਼ਨ। ਹਾਲਾਂਕਿ ਉਹਦੇ ਵਿੱਚ ਜਦੋਂ ਆਪਾਂ ਕਿਸੇ ਦੀ ਟ੍ਰਾਂਜੈਕਸ਼ਨ ਕਰਨੀ ਹੈ, ਉਹਦੇ ਅਕਾਊਂਟ ਦੀ ਪ੍ਰੋਪਰ ਥੋਰਲੀ ਵੈਰੀਫਿਕੇਸ਼ਨ ਕਰਕੇ ਫੇਰ ਹੀ ਪੈਸਿਆਂ ਦੀ ਜਿਹੜੀ ਟ੍ਰਾਂਜੈਕਸ਼ਨ ਹੋਣੀ ਚਾਹੀਦੀ ਹੈ। ਤਾਂ ਇਹ ਮੈਂ ਹੋਰ ਵੀ ਜਿਹੜੇ ਸਾਡੇ ਇੰਡਸਟਰੀ ਵਾਲੇ ਵੀਰ ਹੈ, ਜਿਹੜੇ ਉਹਨਾਂ ਦੇ ਮੈਨੇਜਰਸ ਆ ਜਾਂ ਜਿਹੜੇ ਉਹਨਾਂ ਦੇ ਵਰਕਿੰਗ ਜਿਹੜੇ ਬੰਦੇ ਕੰਮ ਕਰਦੇ ਆ, ਤਾਂ ਜਦੋਂ ਵੀ ਆਪਾਂ ਕੋਈ ਇਹੋ ਜਿਹੀ ਟ੍ਰਾਂਜੈਕਸ਼ਨ ਕਰਦੇ ਆ ਤਾਂ ਉਹਦੇ ਵਿੱਚ ਜ਼ਰੂਰ ਉਹਨੂੰ ਥੋਰਲੀ ਇੱਕ ਵਾਰ ਵੈਰੀਫਾਈ ਕੀਤਾ ਜਾਵੇ।